ਪੱਕੇ ਬੰਕ ਦੁਆਰ ਮੂਰਖ ਜਾਣੈ ਆਪਣੇ, ਦਰਬ ਭਰੇ ਭੰਡਾਰ ਰੀਤੇ ਇੱਕ ਖਣੇ। ਕਹਿੰਦੇ ਇੱਕ ਖਿੰਨ ਵਿੱਚ ਹੀ ਸਭ ਕੁਝ ਖੁੱਸ ਜਾਣਾ ਹੈ। ਇਹ ਤਾਂ ਹੀ ਆਪਾਂ ਸਾਰੀਆਂ ਗੱਲਾਂ ਸਾਂਝੀਆਂ ਕਰਦੇ ਹਾਂ ਕਿ ਸੁਚੇਤ ਹੋਈਏ ਆਪਣੀ ਜ਼ਿੰਮੇਵਾਰੀ ਪ੍ਰਤੀ, ਸਾਡਾ ਧਰਮ ਕੀ ਹੈ, ਸਾਡਾ ਫਰਜ਼ ਕੀ ਹੈ। ਅਸੀਂ ਆਪਣੇ ਬੱਚਿਆਂ ਨੂੰ ਵੱਧ ਪਿਆਰ ਕਰਦੇ ਹਾਂ, ਆਪਣੇ ਬਜ਼ੁਰਗਾਂ ਨੂੰ ਨਹੀਂ। ਇਹ ਹਕੀਕਤ ਹੈ। ਪਰ ਬਜ਼ੁਰਗ ਜਿਵੇਂ ਅਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਾਂ, ਸਾਡੇ ਬਜ਼ੁਰਗ ਸਾਨੂੰ ਵੀ ਪਿਆਰ ਕਰਦੇ ਨੇ। ਇਹ ਸਾਨੂੰ ਭੁੱਲ ਜਾਂਦੇ ਹਾਂ ਅਸੀਂ। ਜਿਵੇਂ ਅਸੀਂ ਆਪਣੇ ਬੱਚਿਆਂ ਲਈ ਸਭ ਕੁਝ ਕਰਦੇ ਹਾਂ ਨਾ, ਸਾਡੇ ਬਜ਼ੁਰਗ ਸਾਡੇ ਲਈ ਸਭ ਕੁਝ ਕਰ ਗਏ ਔਰ ਕਰਦੇ ਨੇ। ਅਸੀਂ ਵੱਡੇ ਹੋ ਗਏ ਹਾਂ, ਇਹ ਅਹੰਕਾਰ ਹੈ ਸਾਨੂੰ, ਪਰ ਆਪਣੇ ਬਜ਼ੁਰਗਾਂ ਲਈ ਅਸੀਂ ਅੱਜ ਵੀ ਛੋਟੇ ਹਾਂ। ਉਹ ਇਸ ਗੱਲ ਦਾ ਧਿਆਨ ਰੱਖਦੇ ਨੇ। ਤੇ ਇੱਕ ਪਿਆਰੇ ਨੇ ਬੜੀ ਪਿਆਰੀ ਗੱਲ ਲਿਖੀ। ਉਹ ਕਹਿੰਦਾ ਇੱਕ ਬੱਚਾ ਆਪਣੇ ਮਾਂ ਨੂੰ ਬਿਰਧ ਆਸ਼ਰਮ ਵਿੱਚ ਛੱਡ ਆਇਆ। ਕਾਫੀ ਸਾਲ ਲੰਘ ਗਏ, ਮੌਤ ਦੇ ਦਿਨ ਨੇੜੇ ਆਏ। ਮਾਂ ਨੇ ਬਿਰਧ ਆਸ਼ਰਮ ਦੇ ਪ੍ਰਬੰਧਕਾਂ ਨੂੰ ਕਿਹਾ, ਮੇਰੇ ਪੁੱਤ ਨੂੰ ਬੁਲਾ ਦਿਓ, ਮੈਂ ਕੁਝ ਗੱਲਾਂ ਸਾਂਝੀਆਂ ਕਰਨੀਆਂ। ਪੁੱਤ ਨੂੰ ਫੋਨ ਕੀਤਾ ਵੀ ਤੇਰੀ ਮਾਂ ਤੈਨੂੰ ਮਿਲਣਾ ਚਾਹੁੰਦੀ ਹੈ, ਅਖੀਰਲੇ ਸਵਾਸ ਨੇ, ਕੁਝ ਗੱਲਾਂ ਸਾਂਝੀਆਂ ਕਰਨੀਆਂ। ਪੁੱਤ ਭੱਜਿਆ ਆਇਆ। ਮਾਂ ਨੇ ਆਪਣੇ ਬੱਚੇ ਦੇ ਹੱਥਾਂ ਨੂੰ ਚੁੰਮਿਆ, ਮੁੱਖ ਨੂੰ ਚੁੰਮਿਆ ਔਰ ਢਲਦੀ ਹੋਈ ਆਵਾਜ਼ ਵਿੱਚ ਇੱਕ ਗੱਲ ਕਹੀ ਹੈ, ਪੁੱਤ, ਮੈਂ ਇਸ ਬਿਰਧ ਆਸ਼ਰਮ ਦੇ ਵਿੱਚ ਜ਼ਿੰਦਗੀ ਦੇ ਕਈ ਸਾਲ ਬਤੀਤ ਕੀਤੇ ਨੇ, ਇੱਥੇ ਬਹੁਤ ਜ਼ਿਆਦਾ ਗਰਮੀ ਲੱਗੀ, ਮੈਂ ਸਹਿਣ ਕਰ ਲਈ, ਪਰ ਜਿੱਦਣ ਮੈਂ ਮਰ ਗਈ, ਮੇਰੇ ਮਰਨ ਤੋਂ ਬਾਅਦ ਇੱਥੇ ਠੰਡੀ ਹਵਾ ਦੇਣ ਵਾਲਾ ਇੱਕ ਕੂਲਰ ਦਾਨ ਕਰ ਜਾਈਂ। ਉਹ ਬੱਚਾ ਸੁਣਦਾ ਹੈ ਔਰ ਇਹ ਗੱਲ ਕਹਿੰਦਾ, ਮਾਂ ਤੂੰ ਪਹਿਲਾਂ ਦੱਸਦੀ, ਜਦੋਂ ਤੈਨੂੰ ਗਰਮੀ ਲੱਗਦੀ ਸੀ ਤੂੰ ਮੈਨੂੰ ਪਹਿਲਾਂ ਕਹਿੰਦੀ ਵੀ ਇਹ ਕੂਲਰ ਦੇ ਕੇ ਜਾ, ਮੈਂ ਤੇਰੇ ਲਈ ਪ੍ਰਬੰਧ ਕਰ ਦਿੰਦਾ, ਪਰ ਹੁਣ ਕਿਉਂ? ਮਾਂ ਕਹਿੰਦੀ ਕੋਈ ਗੱਲ ਨਹੀਂ, ਮੈਂ ਉਹ ਦੁੱਖ ਸਹਿਣ ਕਰ ਲਿਆ। ਉਸ ਤੋਂ ਬਾਅਦ ਪੁੱਤ ਮੈਂ ਇਸ ਥਾਂ ਦੇ ਉੱਪਰ ਗਰਮ ਪਾਣੀ ਪੀ ਪੀ ਕੇ ਗੁਜ਼ਾਰਾ ਕੀਤਾ ਹੈ। ਇੱਕ ਕੰਮ ਹੋਰ ਕਰੀਂ, ਮੇਰੇ ਮਰਨ ਤੋਂ ਬਾਅਦ ਇਸ ਬਿਰਧ ਆਸ਼ਰਮ ਦੇ ਵਿੱਚ ਇੱਕ ਠੰਡਾ ਪਾਣੀ ਕਰਨ ਵਾਲਾ ਵਾਟਰ ਕੂਲਰ ਵੀ ਦਾਨ ਕਰ ਦਵੀਂ। ਹੁਣ ਬੱਚਾ ਬੜਾ ਹੈਰਾਨ ਹੈ, ਮਾਂ ਜੇ ਤੈਨੂੰ ਪਾਣੀ ਦੀ ਇੱਛਾ ਸੀ ਤੂੰ ਮੈਨੂੰ ਪਹਿਲਾਂ ਦੱਸਦੀ, ਮੈਂ ਤੇਰੇ ਲਈ ਠੰਡੇ ਪਾਣੀ ਕਰਨ ਵਾਲਾ ਵਾਟਰ ਕੂਲਰ ਜਾਂ ਫਰਿੱਜ ਆਦਿਕ ਦਾ ਪ੍ਰਬੰਧ ਕਰ ਦਿੰਦਾ, ਪਰ ਹੁਣ ਕੀ ਫਾਇਦਾ ਹੈ? ਮਾਂ ਇੱਕ ਸ਼ਬਦ ਬੜਾ ਪਿਆਰਾ ਕਹਿੰਦੀ ਹੈ।
ਕਹਿੰਦੀ, ਪੁੱਤ, ਮੈਂ ਆਪਣੀ ਜ਼ਿੰਦਗੀ ਦੇ ਜਿਹੋ ਜਿਹੇ ਸਮੇਂ ਨੂੰ ਕੱਟ ਲਿਆ, ਦੁੱਖ ਝੱਲ ਲਏ, ਪਰ ਮੈਨੂੰ ਇੱਕ ਗੱਲ ਦਾ ਗਿਲਾ ਹੈ, ਇੱਕ ਗੱਲ ਦਾ ਮੈਨੂੰ ਡਰ ਹੈ, ਜੇ ਕੱਲ੍ਹ ਨੂੰ ਤੇਰੇ ਬੱਚਿਆਂ ਨੇ ਇਸੇ ਬਿਰਧ ਆਸ਼ਰਮ ਵਿੱਚ ਤੈਨੂੰ ਲਿਆ ਕੇ ਸੁੱਟ ਦਿੱਤਾ, ਮੈਂ ਚਾਹੁੰਦੀ ਹਾਂ ਮੇਰੀ ਯਾਦ ਵਿੱਚ ਦਿੱਤਾ ਹੋਇਆ ਠੰਡਾ ਪਾਣੀ ਕਰਨ ਵਾਲਾ ਵਾਟਰ ਕੂਲਰ ਤੇਰੇ ਕੰਮ ਆਵੇ। ਮੈਂ ਨਹੀਂ ਚਾਹੁੰਦੀ ਕਿ ਮੇਰੇ ਵਾਂਗ ਤੂੰ ਵੀ ਇਸ ਥਾਂ ਦੇ ਉੱਪਰ ਗਰਮ ਪਾਣੀ ਪੀ ਪੀ ਕੇ ਤੜਫਦਾ ਰਹੇ। ਪੁੱਤ, ਮੈਂ ਚਾਹੁੰਦੀ ਹਾਂ ਜੇ ਤੇਰੇ ਬੱਚਿਆਂ ਨੇ ਕੱਲ੍ਹ ਨੂੰ ਤੈਨੂੰ ਇਸੇ ਬਿਰਧ ਆਸ਼ਰਮ ਵਿੱਚ ਸੁੱਟ ਦਿੱਤਾ, ਉਹ ਠੰਡੀ ਹਵਾ ਦੇਣ ਵਾਲਾ ਕੂਲਰ ਤੇਰੇ ਜੀਵਨ ਨੂੰ ਠੰਡਕ ਦਵੇ। ਮੈਂ ਤੇਰੇ ਜੀਵਨ ਦਾ ਦੁੱਖ ਨਹੀਂ ਝੱਲ ਸਕਦੀ, ਮੈਂ ਹਰ ਇੱਕ ਦੁੱਖ ਝੱਲ ਲਵਾਂਗੀ। ਉਹ ਬੱਚਾ ਹੁਣ ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਬੜਾ ਰੋਂਦਾ ਪਿਆ। ਮਾਂ, ਤੂੰ ਇੰਨਾ ਪਿਆਰ ਕਰਦੀ ਹੈ ਮੈਨੂੰ, ਮਾਂ ਤੇਰੇ ਅੰਦਰ ਮੇਰੇ ਪ੍ਰਤੀ ਇੰਨੀ ਚੰਗੀ ਵਿਚਾਰ ਹੈ, ਮੈਂ ਤੇਰੇ ਨਾਲ ਚੰਗਾ ਨਹੀਂ ਕੀਤਾ ਪਰ ਤੂੰ ਤਾਂ ਵੀ ਮੇਰਾ ਭਲਾ ਸੋਚਦੀ ਐ। ਆ ਬਜ਼ੁਰਗਾਂ ਦਾ ਜੀਵਨ ਹੈ, ਜਿਨ੍ਹਾਂ ਨੂੰ ਅੱਜ ਅਸੀਂ ਝੱਲਣਾ ਨਹੀਂ ਨਾ ਚਾਹੁੰਦੇ, ਉਹ ਸਾਡੇ ਲਈ ਸਭ ਕੁਝ ਝੱਲਣ ਲਈ ਤਿਆਰ ਨੇ, ਪਰ ਅਸੀਸਾਂ ਨੇ ਉਹਨਾਂ ਦੀਆਂ ਸਾਂਭੋ। ਨਹੀਂ ਤੇ ਪਾਤਸ਼ਾਹ ਜੀ ਕਹਿੰਦੇ ਕੋਈ ਗੱਲ ਨਹੀਂ, ਜੇ ਅੱਜ ਉਹ ਬਜ਼ੁਰਗ ਨੇ ਤੂੰ ਜ਼ਬਾਨ ਨਹੀਂ ਰਹਿਣਾ, ਕੱਲ੍ਹ ਨੂੰ ਤੇਰੇ ਉੱਪਰ ਵੀ ਇਹ ਸਮਾਂ ਆਉਣਾ ਹੈ, ਸੁਚੇਤ ਹੋ ਜਾ। ਇਸ ਤੇਰੇ ਕੋਲ ਜਿਹੜਾ ਖਜ਼ਾਨਾ ਹੈ ਨਾ ਜ਼ਬਾਨੀ ਦਾ, ਪਾਤਸ਼ਾਹ ਜੀ ਕਹਿੰਦੇ ਇਹ ਸਦੀਵ ਕਾਲ ਨਹੀਂ, ਇਹ ਤੇ ਪਲਕ ਝਮਕਣ ਜਿਤਨੇ ਸਮੇਂ ਵਿੱਚ ਹੀ ਸਭ ਕੁਝ ਖਤਮ ਹੋ ਜਾਣਾ ਓਏ। ਪੱਕੇ ਬੰਕ ਦੁਆਰ ਮੂਰਖ ਜਾਣੇ ਆਪਣੇ।